ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਹੀਦ ਭਗਤ ਸਿੰਘ ਯਾਦਗਾਰੀ ਪਾਰਕ ਦੇ ਵਿੱਚ ਸਾਫ਼ ਸਫ਼ਾਈ ਦੀ ਮੁਹਿੰਮ ਚੱਲ ਰਹੀ ਆ। ਬਹੁਤ ਸੋਹਣੀ ਸੇਵਾ ਕਰ ਰਹੇ ਨੇ। ਭਗਤ ਸਿੰਘ ਦਾ ਬੁੱਤ ਲੱਗਿਆ, ਆਲੇ ਦੁਆਲੇ ਸਾਫ਼ ਸਫ਼ਾਈ। ਸਾਡਾ ਵੀਰ ਆਮਣਾ ਸੈਕਟਰੀ ਆਪਣੇ ਪੱਧਰ ਤੇ ਇਹ ਸਾਫ਼ ਸਫ਼ਾਈ ਕਰਵਾ ਰਿਹਾ, ਵਰਕਰ ਲੱਗਿਆ। ਸਾਫ਼ ਸਫ਼ਾਈ ਦੀ ਮੁਹਿੰਮ ਪਾਰਕ ਘਨੌਰ ਖ਼ੁਰਦ, ਟਰਾਲੀ ਵਿੱਚ ਕੱਖ ਪਾਏ ਜਾ ਰਹੇ ਆ। ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਸੀ ਕੱਖਾਂ ਨਾਲ ਪਾਰਕ ਦਾ। ਜੰਗੀ ਪੱਧਰ ਤੇ ਸਾਫ਼ ਸਫ਼ਾਈ ਹੋ ਰਹੀ ਆ। ਕੱਲ੍ਹ ਨੂੰ ਮੇਲਾ, ਤਿਆਰੀਆਂ ਫੁੱਲ ਨੇ। ਸਾਡੇ ਵੀਰ ਲੱਗੇ ਇੱਧਰੋਂ। ਇੱਧਰ ਸਾਫ਼ ਸਫ਼ਾਈ ਕੱਲ੍ਹ ਕੀਤੀ ਗਈ ਸੀ। ਹਰਾ ਭਰਾ ਝੂਲਿਆਂ ਨਾਲ ਭਰਿਆ ਹੋਇਆ, ਦਰਖਤਾਂ ਨਾਲ ਭਰਿਆ ਹੋਇਆ ਪਾਰਕ। ਪਿੰਡਾਂ ਵਿੱਚ ਅਜਿਹੇ ਪਾਰਕ ਹੋਣੇ ਬਹੁਤ ਜ਼ਰੂਰੀ ਆ।
ਸਾਰੇ ਗਲਾਸ ਉਹ ਵੀ ਲਿਆ ਚੱਕ ਕੇ। ਏ, ਗਲਾਸ ਉਹ ਵੀ ਲਿਆ ਚੱਕ ਕੇ।
ਲਿਆ ਯਾਰ ਸੇਵਕ, ਖੜਾ ਦੇਖੀ ਯਾਰ।
ਹੁਣ ਤਾਂ ਉਹ ਸਾਫ਼ ਕਰਤਾ ਸਾਰਾ। ਅੰਦਰੋਂ ਗਿਆ ਨਾ ਉਹ। ਅੰਦਰੋਂ ਵੀ ਉਹ। ਮਾਲ ਚੱਕਿਆ। ਪਾਲ ਦਾ ਗਲਾਸ।
ਨਿੰਮੇ ਹੋਰੀਂ ਤਾਂ ਮੇਰੇ ਹਾਲੇ ਖੜ ਗਏ ਛੇਤੀ ਦੇ। ਕਿਉਂ?
ਗਲਾਸ ਇੱਕ।
ਉਹ ਤਾਂ ਜੀ ਬਸ।
ਗਲ ਜੀ ਜਾਂਦਾ।